ਚਲੋ ਜੀ, ਜੈ ਸਾਈਆਂ ਦੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਆਏ ਜੀ ਆਪਾਂ ਕਠਾਰ ਦੇ ਮੇਲੇ ਦੇ ਵਿੱਚ, ਜਿਹੜਾ 2 ਦਿਨ ਚੱਲਣਾ ਵਾ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਚਲੋ ਤੁਹਾਨੂੰ ਦਿਖਾਉਂਦੇ ਹਾਂ ਮੇਲਾ ਜੀ।
ਤੇ ਲੋ ਜੀ, ਐਂਟਰੀ ਕਰਦੇ ਸਾਰ ਲੋ ਜੀ ਮਠਿਆਈਆਂ ਦੀ ਦੁਕਾਨਾਂ ਲੱਗੀਆਂ ਹੋਈਆਂ ਸਾਰੀਆਂ ਜੀ। ਦੁਕਾਨਾਂ ਦੇਖੋ, ਸਟੀਲ ਦੀ ਦੁਕਾਨਾਂ ਅੰਕਲ ਹੋਣਾਂ ਲਾ ਕੇ ਬੈਠੇ ਆ ਜੀ। ਤੇ ਨਾਲ ਦੀ ਨਾਲ ਜਿੱਦਾਂ ਪ੍ਰਸ਼ਾਦ ਵਾਸਤੇ ਡੱਬੇ ਵਗੈਰਾ ਲੱਗੇ ਹੋਏ ਆ ਜੀ, ਤੇ ਹਲਕਿਆਂ ਬੱਚਿਆਂ ਵਾਸਤੇ ਝੂਲੇ ਲੱਗੇ ਹੋਏ ਆ ਜੀ। ਤੇ ਦੇਖੋ, ਤੇ ਲੋ ਜੀ ਸੰਗਤੇ, ਆਪਾਂ ਪੁੱਜ ਗਏ ਜੀ ਦਰਗਾਹ ਬਾਬਾ ਨਬੀ ਬਖਸ਼ ਜੀ ਦੀ, ਜੋ ਕਿ ਕਠਾਰ ਦੇ ਵਿੱਚ ਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦਰਗਾਹ ਦੇ ਅੰਦਰ ਜਾ ਕੇ ਟੇਕਦੇ ਆ ਮੱਥਾ ਜੀ। ਤੇ ਆਜੋ ਤੁਹਾਨੂੰ ਵੀ ਕਰਾਈਏ ਦਰਸ਼ਨ ਜਗ੍ਹਾ ਦੇ ਉੱਤੇ। ਤੇ ਆਓ ਚਲੀਏ, ਟੇਕ ਲਈਏ ਮੱਥਾ। ਤੇ ਬਹੁਤ ਹੀ ਵਧੀਆ ਇਤਿਹਾਸਕ ਜਗ੍ਹਾ ਜੀ, ਕਾਫੀ ਵੱਡਾ ਇੱਥੇ ਮੇਲਾ ਲੱਗਦਾ ਜੀ। ਤੇ ਚਲੋ ਜੀ, ਕਰੋ ਤੁਸੀਂ ਵੀ ਪ੍ਰਣਾਮ। ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਜੀ।
ਚਲੋ ਜੀ, ਝੂਲੇ ਲੱਗੇ ਹੋਏ ਆ ਜੀ, ਦੇਖੋ ਜੀ, ਤੇ ਬਾਬਾ ਜੀ ਦਰਗਾਹ ਦੇ ਉੱਤੇ। ਚਲੋ ਜੀ, ਦੇਖੋ ਜੀ, ਤੇ ਉੱਧਰ ਸੱਭਿਆਚਾਰਕ ਪ੍ਰੋਗਰਾਮ ਚੱਲਦਾ ਪਿਆ ਵਾ। ਆਹ ਹੈਗੀ ਬਾਬਾ ਜੀ ਦੀ ਜਗ੍ਹਾ। ਚਲੋ ਜੀ, ਦਰਬਾਰ ਬਾਬਾ ਨਬੀ ਬਖਸ਼ ਜੀ ਦਾ ਜੀ। ਤੇ ਬਹੁਤ ਸੋਹਣਾ ਦਰਬਾਰ ਆ ਜੀ। 2 ਦਿਨ ਲਗਾਤਾਰ ਪ੍ਰੋਗਰਾਮ ਚੱਲਣਾ ਜੀ, ਤੇ ਅੱਜ ਲਾਸਟ ਦਿਨ ਹੈ ਜੀ। ਤੇ ਇੱਧਰ ਲੱਗੇ ਲੰਗਰ, ਲੰਗਰ ਲੱਗਾ ਜੀ।
ਬਾਵਰਾ ਹਮਦਮ, ਕਦੀ ਤੂੰ ਕਦੀ ਬਾਵਰਾ, ਤੂੰ ਮੁਹੱਬਤਾਂ ਸਿਖਾਈਆਂ, ਅਸੀਂ ਭੁੱਲੀਏ ਕਿਵੇਂ ਕਹਿ ਕੇ ਹਮਦਮ। So thank you so much. ਤੁਸੀਂ ਬਹੁਤ ਇੰਜੋਏ ਕੀਤਾ। Thank you, thank you so much.
Ritu Jas ਲਈ ਇੱਕ ਵਾਰ ਕਲੈਪਿੰਗ ਹੋਣੀ ਚਾਹੀਦੀ ਹੈ। ਮੈਂ ਰਿਕਵੈਸਟ ਕਰੂੰਗਾ ਗੋਰਖਾ ਭਾਜੀ ਨੂੰ ਔਰ ਜੈਲਾ ਭਾਜੀ, ਜੈਲਾ ਚਕਿਆਰਾ ਜੀ, ਉਹਨਾਂ ਨੂੰ ਰਿਕਵੈਸਟ ਕਰੂੰਗਾ, ਖਾਨੇ ਵੀਰ ਹੋਣਾਂ ਨੂੰ।
ਵੇ ਮੈਂ ਰੋਂਦੀ ਰਹਿਨੀ ਆਂ ਰਾਂਝਣਾ ਤੇਰੇ ਫਿਕਰ ਦੀ ਮਾਰੀ। ਵੇ ਮੈਂ ਰੋਂਦੀ ਰਹਿਨੀ ਆਂ ਰਾਂਝਣਾ ਤੇਰੇ ਫਿਕਰ ਦੀ ਮਾਰੀ। ਰੰਗ ਕਾਲਾ ਹੋ ਗਿਆ ਵੇ ਨਿਰੰਜਣਾ ਤੇਰੇ ਫਿਕਰ ਦੀ ਮਾਰੀ। ਰੰਗ ਕਾਲਾ ਹੋ ਗਿਆ ਵੇ ਨਿਰੰਜਣਾ ਤੇਰੇ ਫਿਕਰ ਦੀ ਮਾਰੀ। ਵੇ ਮੈਂ ਰੋਂਦੀ ਰਹਿਨੀ ਆਂ ਰਾਂਝਣਾ ਪੈ ਕੇ ਨਿੱਤ ਦਿਹਾੜੀ। ਵੇ ਮੈਂ ਰੋਂਦੀ ਰਹਿਨੀ ਆਂ ਰਾਂਝਣਾ ਪੈ ਕੇ ਨਿੱਤ ਦਿਹਾੜੀ। ਰੰਗ ਕਾਲਾ ਹੋ ਗਿਆ ਵੇ ਨਿਰੰਜਣਾ ਤੇਰੇ ਫਿਕਰ ਦੀ ਮਾਰੀ। ਰੰਗ ਕਾਲਾ ਹੋ ਗਿਆ।
ਬੱਚਿਆਂ ਵਾਸਤੇ ਇੰਜੋਇਮੈਂਟ ਕਰਨ ਵਾਸਤੇ ਬਹੁਤ ਵਧੀਆ ਜੀ। ਤੇ ਲੋ ਜੀ। ਜੀ ਲੰਗਰ ਲੱਗਾ ਹੋਇਆ, ਚਲੋ ਜੀ ਚੱਲਦੇ ਆ, ਜਰਾ ਥੋੜਾ ਲੰਗਰ ਛਕਦੇ ਆ ਜੀ। ਮੱਥਾ ਆਪਾਂ ਟੇਕ ਲਿਆ ਜੀ।
ਤੇ ਸੰਗਤੇ ਸਰਕਾਰਾਂ ਦੇ ਦਰਬਾਰ ਤੇ ਆਈਏ ਤੇ ਆਪਾਂ ਲੰਗਰ ਪ੍ਰਸ਼ਾਦਾ ਨਾ ਛਕੀਏ, ਇਹ ਕਿੱਥੋਂ ਹੋ ਸਕਦਾ? ਤੇ ਆਪਾਂ ਪਹਿਲਾਂ ਹੁਣ ਜਾ ਕੇ ਦੇਖੋ ਜੀ, ਸਾਧ ਸੰਗਤ ਦੇ ਨਾਲ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੰਗਤਾਂ ਬਹਿ ਕੇ ਲੰਗਰ ਪ੍ਰਸ਼ਾਦ ਛਕਦੇ ਪਏ, ਤਾਂ ਆਪਾਂ ਫਿਰ ਪਿੱਛੇ ਕਿੱਥੋਂ ਹਟੀਏ? ਤੇ ਆਪਾਂ ਕਿਹਾ ਆਪਾਂ ਵੀ ਲੰਗਰ ਪ੍ਰਸ਼ਾਦਾ ਛਕਦੇ ਤੇ ਮਹਾਰਾਜ ਦਾ ਧਿਆਨ ਲੈ ਕੇ। ਲੋ ਜੀ, ਆਪਾਂ ਹੁਣ ਛਕਣ ਲੱਗੇ ਲੰਗਰ, ਤੇ ਆਜੋ ਤੁਸੀਂ ਵੀ ਛਕੋ ਲੰਗਰ ਜੀ।
ਲੋ ਜੀ, ਹੁਣ ਆਪਾਂ ਪ੍ਰਸ਼ਾਦ ਛਕਣ ਲੱਗੇ ਜੀ, ਤੁਸੀਂ ਛਕੋ ਲੰਗਰ ਪ੍ਰਸ਼ਾਦਾ ਜੀ। ਲੋ ਜੀ, ਦਰਬਾਰ ਸਾਹਿਬ ਦੇਖੋ ਜੀ। ਤੇ ਗਾਇਜ਼, ਖੂਨਦਾਨ ਕੈਂਪ ਵੀ ਲੱਗਾ ਹੋਇਆ ਜੀ ਇੱਥੇ।
ਤੇ ਦਰਬਾਰ ਦੇਖ ਲਿਆ ਜੀ ਤੁਸੀਂ, ਪੀਰਾਂ ਦਰਬਾਰ ਜਿਹੜਾ ਹੈਗਾ ਜੀ ਆ, ਬਹੁਤ ਵਧੀਆ ਦਰਬਾਰ ਆ ਜੀ।
ਤੇ ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਦੁਕਾਨਾਂ ਜੀ। ਦੇਖੋ ਜੀ, ਦਰਬਾਰ ਦੇ ਉੱਤੇ ਦੁਕਾਨਾਂ ਕਿੱਦਾਂ ਸਜੀਆਂ ਹੋਈਆਂ ਜੀ, ਚਹਿਲ ਪਹਿਲ ਲੱਗੀ ਹੋਈ ਹੈ ਜੀ। ਭਾਂਡਿਆਂ ਦੀ ਦੁਕਾਨਾਂ ਹੋ ਗਈਆਂ, ਖਿਡੌਣਿਆਂ ਦੀ ਦੁਕਾਨਾਂ ਹੋ ਗਈਆਂ। ਤੇ ਲੋ ਜੀ, ਸੰਗਤ ਚੈੱਕ ਕਰੋ ਤੁਸੀਂ, ਦੇਖੀ ਜਾਓ ਜੀ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਵਾ ਜੀ। ਤੇ ਲੋ ਜੀ, ਅੱਗੇ ਚੱਲਦੇ, ਲੋ ਜੀ, ਅੱਗੇ ਤੁਹਾਨੂੰ ਐਨਕਾਂ ਦੀ ਦੁਕਾਨ ਮਿਲ ਜੂਗੀ ਜੀ। ਤੇ ਇੱਧਰਲੀ ਸਾਈਡ ਦੇਖੋ 20 ਰੁਪਏ ਸੇਲ ਦੇ ਜੋ ਸਮਾਨ ਹੈਗਾ ਵਾ ਜੀ, ਛੱਲੇ ਮੁੰਦੀਆਂ। ਤੇ ਅੱਗੇ ਦੇਖੋ ਬੱਚਿਆਂ ਦੀ ਮਤਲਬ ਵੈਰਾਈਟੀ ਬਹੁਤ ਆ ਜੀ, ਬੱਚਿਆਂ ਦੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਵਾ। ਤੇ ਬਾਕੀ ਆ ਘੋਟਣੇ ਵਗੈਰਾ ਸਾਰਾ ਕੁਝ ਇੱਥੇ ਪਿਆ ਵਾ, ਜੋ ਵੀ ਮਤਲਬ ਆਪਾਂ ਨੋਰਮਲ ਦੇਖਿਆ ਜਾਵੇ। ਇੱਧਰ ਦੇਖੋ ਜੀ, ਟੈਟੂ ਲੱਗੇ ਜੀ, ਟੈਟੂ ਦੀ ਦੁਕਾਨ ਲੱਗੀ ਹੋਈ ਆ ਜੀ, ਐਨਕਾਂ ਦੀ ਫੇਰ ਦੁਕਾਨ ਇੱਥੇ ਲੱਗੀ ਹੋਈ ਆ। ਤੇ ਅੱਗੇ ਚੱਲਦੇ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਜੀ। ਤੇ ਲੋ ਜੀ, ਦੇਖੋ ਜੀ ਕਿੰਨੇ ਕਰੋ ਜੀ, ਦੇਖੋ ਕਿੰਨੀਆਂ ਦੁਕਾਨਾਂ ਤੁਹਾਨੂੰ ਦਿਖਾ ਰਹੇ ਆ ਆਪਾਂ। ਤੇ ਲੋ ਜੀ, ਕੱਪੜਿਆਂ ਵਾਸਤੇ ਵੀ ਬਹੁਤ ਵਧੀਆ ਦੁਕਾਨਾਂ ਲੱਗੀਆਂ ਹੋਈਆਂ, ਲੇਡੀਜ਼ ਜੈਂਟ ਕੱਪੜਿਆਂ ਦੀ। ਤੇ ਲੋ ਜੀ, ਬਾਕੀ ਛੱਲਿਆਂ ਦੀ ਦੁਕਾਨਾਂ ਲੱਗੀਆਂ ਹੋਈਆਂ, ਛੱਲੇ ਵਗੈਰਾ ਆਪਣੇ ਹਿਸਾਬ ਦੇ ਬਣਾ ਸਕਦੇ ਆ। ਤੇ ਲੋ ਜੀ, ਅੱਧੇ ਆਪਣਾ ਸਮਾਨ ਪੈਕ ਕਰਕੇ ਵੀ ਵਾਪਸ ਜਾਣ ਦੀ ਤਿਆਰੀਆਂ ਕਰਦੇ ਪਏ, ਕਿਉਂਕਿ ਲਾਸਟ ਮੇਲਾ ਜੀ। ਤੇ ਚਲੋ ਹੁਣ ਆਪਾਂ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ ਜੀ। ਤੇ ਦੇਖੋ ਜੀ, ਅੱਗੇ ਹੁਣ ਆਪਾਂ ਜਾਂਦੇ ਆ ਹੈਗਾ ਦਰਬਾਰ ਦੀ ਐਂਟਰੈਂਸ। ਤੇ ਆਪਾਂ ਇੱਥੇ ਖੜੇ ਸੀ ਸਾਰਾ ਸ਼ੂਟ ਕਰਕੇ, ਤੇ ਮੈਂ ਇੱਕ ਵਾਰੀ ਤੁਹਾਨੂੰ ਆਲ ਓਵਰ ਦਿਖਾਵਾਂ ਕਿੰਦਰਾ ਮਾਹੌਲ ਲੱਗਦਾ ਪਿਆ ਵਾ। ਸੰਗਤਾਂ ਆ ਰਹੀਆਂ ਤੇ ਜਾ ਰਹੀਆਂ, ਦੇਖੋ ਜੀ ਦਰਸ਼ਨ ਕਰਕੇ ਬਹੁਤ ਰੌਣਕ ਲੱਗੀ ਹੋਈ ਹੈ ਜੀ। ਤੇ ਦੇਖੋ ਜੀ ਮੇਲੇ ਦਾ ਤੇ ਵਿਸ਼ਾਲ ਖੂਨਦਾਨ ਕੈਂਪ ਵੀ ਜਿੱਦਾਂ ਪਹਿਲਾਂ ਦੱਸਿਆ ਉੱਥੇ ਲੱਗਾ ਹੋਇਆ ਵਾ ਜੀ। ਤੇ ਦੇਖੋ ਜੀ ਸਾਧ ਸੰਗਤ ਜੀ, ਤੇ ਉਸ ਤੋਂ ਬਾਅਦ ਚ ਦੇਖੋ ਜੀ ਇੱਕ ਆਪਣਾ ਵੀ ਰਿਵਿਊ ਦੇ ਦਈਏ। ਮੈਂ ਕਿਹਾ ਜੀ ਆਪਾਂ ਖੜੇ ਤੁਹਾਨੂੰ ਦਿਖਾ ਦਈਏ ਜੀ, ਆਪਾਂ ਇੱਥੇ ਖੜੇ ਆ ਜੀ। ਤੇ ਲੋ ਜੀ ਦੇਖੋ ਸਾਰੀ ਸੰਗਤਾਂ ਪਿੱਛੇ ਆ ਰਹੀਆਂ ਜਾ ਰਹੀਆਂ ਜੀ, ਦੇਖੋ ਜੀ।
ਸਮਾਨ ਬੰਨਿਆ ਪਿਆ ਏ ਮੇਰੀ ਜਾਨ ਦਾ, ਸਮਾਨ ਬੰਨਿਆ ਪਿਆ ਏ ਮੇਰੀ ਜਾਨ ਦਾ, ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ, ਮੈਨੂੰ ਛੱਡ ਕੇ ਜਾਣਾ ਏ ਮੈਂ। ਤੇਰੇ ਬਾਝੋਂ ਨੀ ਹਸਨ ਕੌਣ ਜੀ ਕਹੂਗਾ, ਉਹ ਕੌਣ ਜੀ ਕਹੂਗਾ। ਹੱਥ ਜੋੜਦਾ ਝੂਠ ਨਹੀਂ ਆਖਦਾ, ਹੱਥ ਜੋੜਦਾ ਝੂਠ ਨਹੀਂ ਆਖਦਾ, ਮੈਨੂੰ ਛੱਡ ਕੇ ਜਾਣਾ ਏ ਮੈਂ। ਮੈਨੂੰ ਛੱਡ ਕੇ ਜਾਣਾ ਏ ਮੈਂ ਜਾਣਦਾ। ਜਦੋਂ ਮਿਲਦੇ ਉਦੋਂ ਆਪਾਂ ਦੋਵੇਂ ਜਾਂਦੇ ਸਜਦੇ, ਉਹ ਦਿਲ ਕਰੇ ਬਾਹੋਂ ਫੜ ਰੋਕਦਾ, ਸਮਾਂ ਵੀ ਨਾ ਜਾਵੇ ਲੰਘ ਮੇਰੀਏ। ਪਤਾ ਨੀ ਕਦੋਂ ਮਿਲ ਹੋਣਗੇ ਯਾਰ ਵਿਛੜੇ ਯਾਰਾਂ ਤੋਂ ਜਿੰਦ ਮੇਰੀਏ। ਪਤਾ ਨੀ ਕਦੋਂ ਮਿਲ ਉਹ ਨੈਣ ਕਮਲੇ ਹੋਏ ਨੇ ਰੋ ਰੋ ਕੇ, ਪਤਾ ਨੀ ਕਿੰਨੀ ਦੇਰ ਰੋਣਗੇ ਯਾਰ ਵਿਛੜੇ ਯਾਰਾਂ ਤੋਂ ਜਿੰਦ ਮੇਰੀਏ। ਪਤਾ ਨੀ ਕਦੋਂ ਮਿਲ ਹੋਣਗੇ।
ਖਾਣਾ ਜੀ। ਲੋ ਜੀ, ਟਿੱਕੀਆਂ, ਬਰਗਰ।
ਗੁਰੂ ਜੀ ਕਹਿੰਦੇ ਪੰਡਤਾਂ ਨੂੰ, ਦਕਸ਼ਣਾ ਮੰਗਦੀ ਗੁਰੂ ਮਰੀਦੀ, ਕੋਈ ਹੈ ਸਿੱਖ ਸੰਗਤ ਚੋਂ ਹੋਵੇ ਜਿਸ ਨੇ ਮੌਤ ਖਰੀਦੀ। ਉਹ ਕਿਸੇ ਵੱਡ ਵਡੇਰੇ ਨੂੰ, ਉਹ ਕਿਸੇ ਵੱਡ ਵਡੇਰੇ ਨੂੰ ਧਰਮ ਲਈ ਦੇਣੀ ਪਊ ਸ਼ਹੀਦੀ। ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਤੁਸਾਂ ਤੋਂ ਵੱਡਾ ਕੌਣ ਵਡੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ?
ਸਰਬੱਤ ਦਾ ਵੇ ਦੇਣਾ ਕੌਣ ਮਿਲੂ ਕੁੜੇ ਦੀ ਆਪਣੇ ਅੰਦਰ ਚਾਹੇ ਬਾਹਰ ਕੁੜੇ। ਇੱਕ ਵਾਰੀ ਠਾ ਠਾ ਹੋ ਗਈ ਸੀ, ਤੇਰਾ ਜਾਨ ਚੱਕ ਪੈ ਘੇਰੇ ਤੇ ਦੋ ਲੈਣਾ ਜੱਟ ਨੂੰ ਮਾਰ ਗਈਆਂ ਨੀ, ਇੱਕ ਪੰਨੀ ਤੇ ਇੱਕ ਤੇਰੇ ਤੇ।
ਲੋ ਜੀ।
ਜੇ ਟੀਕਾ ਨਾਲ ਕੇ ਰਹਿ ਜਾਂਦਾ, ਮੈਨੂੰ ਯਮਦੂਤ ਜੇ ਲੈ ਜਾਂਦਾ, ਕੀ ਫਾਇਦਾ ਲੱਗੀ ਯਾਰੀ ਦਾ ਨੀ ਦੁਬਾਰਾ ਨਾ ਕੋਈ ਤੇਰੇ।
ਚਲਿਏ ਹੁਣ ਆਪਣੀ ਬਾਈਕ ਲੈ ਕੇ।
ਤੇ ਲੋ ਜੀ, ਆਪਾਂ ਆ ਗਏ ਕਠਾਰ ਦੇ ਮੇਲੇ ਤੋਂ। ਬਹੁਤ ਮਜ਼ਾ ਆਇਆ, ਬਹੁਤ ਸਿੰਗਰਾਂ ਨੇ ਰੌਣਕਾਂ ਲਾਈਆਂ। I hope ਤੁਸੀਂ ਇੰਜੋਏ ਕੀਤਾ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਤੁਹਾਨੂੰ ਇੱਦਾਂ ਦੇ ਹਰ ਤਰ੍ਹਾਂ ਦੇ ਮੇਲੇ ਤੇ। ਫਾਈਨਲੀ ਅੱਜ ਦਾ ਬਲੌਗ ਇੱਥੇ ਕਰਦੇ ਐਂਡ। ਤੇ ਘਰ ਆ ਗਿਆ। ਨਿਧੀ ਕਹਿੰਦੀ ਪਾਪਾ ਕੇ ਲਈ ਲਾਈਕ ਕਰੇ, ਹੈ ਨਾ? ਤੇ ਪਾਪਾ ਕੇ ਲਾਈਕ ਕਰੇ ਤੇ ਚੈਨਲ ਕੋ ਸਬਸਕ੍ਰਾਈਬ ਕਰੇ, ਠੀਕ ਆ ਜੀ। ਤੇ ਮਿਲਾਂਗੇ ਨਿਊ ਵੀਡੀਓ ਨਾਲ, ਤਦ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਜੈ ਹਿੰਦ, ਜੈ ਭਾਰਤ, ਜੈ ਮਾਤਾ ਦੀ, ਜੈ ਸਾਈਆਂ ਦੀ।